ਹਾਂਜੀ, ਪੀਐਸ ਟੈਟ ਦੋ ਹਜ਼ਾਰ ਛੱਬੀ ਟੀਟੀਟੀ ਕੇਡਰ ਦੋ ਹਜ਼ਾਰ ਛੱਬੀ ਦੀ ਐਸਐਸਟੀ ਦੀ ਕਲਾਸ ਹੈ ਤੁਹਾਡੇ ਕੋਲ, ਈਸਟ ਇੰਡੀਆ ਈਸਟ ਇੰਡੀਆ ਕੰਪਨੀ ਦੀ ਸਥਾਪਨਾ। ਤਾਂ ਸਾਰਿਆਂ ਤੋਂ ਪਹਿਲਾਂ ਤੁਹਾਡੇ ਕੋਲ ਬਕਸਰ ਦੀ ਲੜਾਈ ਕਦੋਂ ਹੋਈ ਸੀ? ਤੇਈ ਅਕਤੂਬਰ ਸਤਾਰਾਂ ਸੌ ਚੌਂਹਠ ਨੂੰ ਹੋਈ ਸੀ। ਕਿੰਨਾ ਕਿੰਨਾ ਨੇ ਕੀਤੀ, ਕਿੰਨਾ ਕਿੰਨਾ ਦੇ ਵਿੱਚ ਹੋਈ ਸੀ? ਮੀਰ ਕਾਸਮ, ਸ਼ਾਹ ਦੌਲਾ ਤੇ ਸ਼ਾਹ ਆਲਮ ਦੇ ਵਿੱਚ। ਤਾਂ ਅੱਗੋਂ ਕੌਣ ਸੀ, ਵਿਰੋਧੀ ਕੌਣ ਸੀ? ਅੰਗਰੇਜ਼ੀ ਫੌਜਾਂ। ਕਿੰਨਾ ਕਿੰਨਾ ਦੇ ਵਿੱਚ ਹੋਈ, ਉਹ ਤੁਹਾਡੇ ਸਾਹਮਣੇ ਹੈ। ਸਹਿਯੋਗੀ ਕੌਣ ਸੀ, ਵਿਰੋਧੀ ਕੌਣ ਸੀ? ਨੈਕਸਟ ਹੈ ਤੁਹਾਡੇ ਕੋਲ ਲੜਾਈ ਦਾ ਨਤੀਜਾ ਕੀ ਨਿਕਲਿਆ? ਸਤਾਰਾਂ ਸੌ ਛਪੰਜਾ ਵਿੱਚ ਅੰਗਰੇਜ਼ ਜਿੱਤ ਗਏ। ਅੰਗਰੇਜ਼ਾਂ ਨੇ ਇਸ ਲੜਾਈ ਵਿੱਚ ਜਿੱਤ ਹਾਸਲ ਕੀਤੀ। ਮੀਰ ਕਾਸਮ ਨੂੰ ਗੱਦੀ ਤੋਂ ਉਤਾਰ ਕੇ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਬਣਾ ਦਿੱਤਾ ਗਿਆ। ਕਿਹਨੂੰ ਗੱਦੀ ਤੋਂ ਉਤਾਰਿਆ ਗਿਆ? ਮੀਰ ਕਾਸਮ ਨੂੰ। ਨਵਾਬ ਬਣਾ ਕਿਹਨੂੰ ਦਿੱਤਾ ਗਿਆ? ਮੀਰ ਜਾਫਰ ਨੂੰ। ਨੈਕਸਟ ਹੈ ਤੁਹਾਡੇ ਕੋਲ ਸਤਾਰਾਂ ਸੌ ਬਹੱਤਰ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਖਤਮ ਕੀਤੀ ਗਈ। ਸਤਾਰਾਂ ਦੋਹਰੀ ਸ਼ਾਸਨ ਪ੍ਰਣਾਲੀ ਕਦੋਂ ਖਤਮ ਹੋਈ ਸੀ? ਸਤਾਰਾਂ ਸੌ ਬਹੱਤਰ ਵਿੱਚ। ਦੋਹਰੀ ਸ਼ਾਸਨ ਪ੍ਰਣਾਲੀ ਦੇ ਤਿੰਨ ਦੋਸ਼। ਦੋਹਰੀ ਸ਼ਾਸਨ ਪ੍ਰਣਾਲੀ ਦੇ ਕਿਹੜੇ-ਕਿਹੜੇ ਦੋਸ਼ ਸੀ ਤੁਹਾਡੇ ਕੋਲ? ਅੰਗਰੇਜ਼ੀ ਕੰਪਨੀ ਅਤੇ ਗੁਲਾਮ ਨਿਯੁਕਤ ਕੀਤੇ ਗਏ। ਇਹਦੇ ਵਿੱਚ ਕੀ ਹੈ ਤੁਹਾਡੇ ਕੋਲ? ਦੋਹਰੀ ਸ਼ਾਸਨ ਪ੍ਰਣਾਲੀ ਜਿਹੜੀ ਹੈ, ਦੋ ਡਿਪਟੀ ਇਹਦੇ ਬਣੇ ਸੀ। ਦੋਹਰੀ ਸ਼ਾਸਨ ਪ੍ਰਣਾਲੀ ਦੇ ਵਿੱਚ ਦੋ ਡਿਪਟੀ ਬਣਾਏ ਗਏ। ਦੋ ਡਿਪਟੀ ਕਿਹੜੇ ਵਾਲੇ ਸੀ? ਮੁਹੰਮਦ ਰਜ਼ਾ ਖਾਂ, ਮੁਹੰਮਦ ਰਜ਼ਾ ਖਾਂ ਨੂੰ ਬਣਾਇਆ ਗਿਆ, ਮੁਹੰਮਦ ਰਜ਼ਾ ਖਾਂ। ਤੇ ਹੋਰ ਕਿਹਨੂੰ ਬਣਾਇਆ ਗਿਆ ਸੀ? ਮੁਹੰਮਦ ਰਜ਼ਾ ਖਾਂ ਅਤੇ ਰਾਜਾ ਸਿਤਬ, ਰਾਜਾ ਸਿਤਬ ਨੂੰ ਡਿਪਟੀ। ਦੋਹਰੀ ਸ਼ਾਸਨ ਪ੍ਰਣਾਲੀ ਦੇ ਦੋ ਡਿਪਟੀ ਸੀ, ਮੁਹੰਮਦ ਰਜ਼ਾ ਖਾਂ ਤੇ ਰਾਜਾ ਸਿਤਬ। ਮੁਹੰਮਦ ਰਜ਼ਾ ਖਾਂ ਤੇ ਰਾਜਾ ਸਿਤਬ, ਯਾਦ ਰੱਖਿਆ ਜੀ, ਰਾਜਾ ਸਿਤਬ। ਇਹਨਾਂ ਨੂੰ ਕੀ ਇਹ ਦੋਹਰੀ ਸ਼ਾਸਨ ਪ੍ਰਣਾਲੀ ਦੇ ਡਿਪਟੀ ਬਣਾਇਆ ਗਿਆ ਸੀ। ਫਿਰ ਇਹ ਤੁਹਾਡੇ ਕੋਲ ਐਂਗਲੋ ਅੱਗੇ ਕੁਝ ਯੁੱਧ ਦਿੱਤੇ ਹੋਏ ਨੇ। ਅੰਗਰੇਜ਼ ਮੈਸੂਰ ਯੁੱਧ ਜਾਂ ਐਂਗਲੋ ਮੈਸੂਰ ਯੁੱਧ, ਇਹ ਕਦੋਂ ਹੋਇਆ ਸੀ? ਸਤਾਰਾਂ ਸੌ ਛਿਆਹਠ ਤੇ ਸਤਾਰਾਂ ਸੌ ਨੜਿੰਨਵੇਂ ਈਸਵੀ ਤੱਕ। ਫਿਰ ਇਹ ਤੁਹਾਡੇ ਕੋਲ ਅੰਗਰੇਜ਼ਾਂ ਦਾ ਗੋਰਖ ਯੁੱਧ, ਗੋਰਖਾ ਯੁੱਧ ਜਾਂ ਐਂਗਲੋ ਗੋਰਖਾ ਯੁੱਧ ਕਦੋਂ ਹੋਇਆ ਸੀ? ਅਠਾਰਾਂ ਸੌ ਚੌਦਾਂ ਤੋਂ ਅਠਾਰਾਂ ਸੌ ਸੋਲਾਂ। ਪਹਿਲਾ ਐਂਗਲੋ ਬਰਮਾ ਯੁੱਧ ਜਾਂ ਅੰਗਰੇਜ਼ ਬਰਮਾ ਯੁੱਧ ਜਿਹੜਾ, ਇਹ ਕਦੋਂ ਹੋਇਆ ਸੀ? ਅਠਾਰਾਂ ਸੌ ਚੌਵੀ ਤੋਂ ਅਠਾਰਾਂ ਸੌ ਛੱਬੀ ਦੇ ਵਿੱਚ। ਫਿਰ ਇਹ ਤੁਹਾਡੇ ਕੋਲ ਲਾਰਡ ਐਮਹਰਸਟ ਨੇ, ਲਾਰਡ ਐਮਹਰਸਟ ਜਿਹੜਾ ਯੁੱਧ, ਇਹ ਕਦੋਂ ਹੋਇਆ? ਅਠਾਰਾਂ ਸੌ ਤੇਈ ਤੋਂ ਅਠਾਰਾਂ ਸੌ ਅਠਾਈ ਈਸਵੀ ਤੱਕ ਗਵਰਨਰ ਜਨਰਲ ਜਿਹੜੇ ਰਹੇ। ਲਾਰਡ ਵਿਲੀਅਮ ਬੈਂਟਿੰਕ ਜਿਹੜਾ, ਇਹ ਕਦੋਂ ਕਦੋਂ ਤੋਂ ਕਦੋਂ ਤੱਕ ਰਿਹਾ? ਇਹ ਤੁਹਾਡੇ ਕੋਲ ਅਠਾਰਾਂ ਸੌ ਅਠਾਈ ਤੋਂ ਅਠਾਰਾਂ ਸੌ ਪੈਂਤੀ। ਫਿਰ ਇਹ ਤੁਹਾਡੇ ਕੋਲ ਅਠਾਰਾਂ ਲਾਰਡ ਆਕਲੈਂਡ ਦਾ ਟਾਈਮ ਕਦੋਂ ਦਿੱਤਾ ਹੋਇਆ? ਅਠਾਰਾਂ ਸੌ ਛੱਤੀ ਤੋਂ ਅਠਾਰਾਂ ਸੌ ਬਿਆਲੀ ਤੱਕ। ਫਿਰ ਇਹ ਤੁਹਾਡੇ ਕੋਲ ਗਵਰਨਰ ਜਨਰਲ ਭਾਗ ਦੋ ਲਾਰਡ ਟਾਈਮ ਪੀਰੀਅਡ, ਇਹ ਬਹੁਤ ਇੰਪੋਰਟੈਂਟ ਹੈ। ਲਾਰਡ ਐਲਨਬਰੋ ਕਦੋਂ ਤੱਕ ਰਿਹਾ? ਅਠਾਰਾਂ ਸੌ ਬਿਆਲੀ ਤੋਂ ਲੈ ਕੇ ਅਠਾਰਾਂ ਸੌ ਚੁਤਾਲੀ ਤੱਕ। ਫਿਰ ਇਹ ਲਾਰਡ ਹਾਰਡਿੰਗ, ਲਾਰਡ ਹਾਰਡਿੰਗ ਕਦੋਂ ਤੱਕ ਰਿਹਾ? ਅਠਾਰਾਂ ਸੌ ਚੁਤਾਲੀ ਤੋਂ ਅਠਾਰਾਂ ਸੌ ਅਠਤਾਲੀ ਤੱਕ। ਫਿਰ ਇਹ ਲਾਰਡ ਡਲਹੌਜੀ ਅਠਾਰਾਂ ਸੌ ਅਠਤਾਲੀ ਤੋਂ ਅਠਾਰਾਂ ਸੌ ਛਪੰਜਾ ਤੱਕ। ਨੈਕਸਟ ਹੈ ਤੁਹਾਡੇ ਕੋਲ ਲੈਪਸ ਦੀ ਨੀਤੀ। ਇਸ ਨੀਤੀ ਨੂੰ ਲਾਰਡ ਡਲਹੌਜੀ ਨੇ ਸ਼ੁਰੂ ਕੀਤਾ ਸੀ। ਇਸ ਨੀਤੀ ਦੇ ਤਹਿਤ ਕਈ ਰਾਜਾਂ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾ ਦਿੱਤਾ ਗਿਆ। ਇਹਦੇ ਦੁਆਰਾ ਹੁੰਦਾ ਕੀ ਸੀ? ਜਿਹਨਾਂ ਕੋਲ ਔਲਾਦ ਨਹੀਂ ਸੀ ਆਪਦੀ, ਉਹਨਾਂ ਦੇ ਰਾਜ ਨੂੰ ਅੰਗਰੇਜ਼ੀ ਰਾਜ ਵਿੱਚ ਸ਼ਾਮਲ ਕਰ ਲਿਆ ਜਾਂਦਾ ਸੀ। ਰਾਣੀ ਝਾਂਸੀ ਨੇ ਤਾਂ ਹੀ ਅੰਗਰੇਜ਼ਾਂ ਦਾ ਵਿਰੋਧ ਕੀਤਾ ਸੀ। ਲੈਪਸ ਦੀ ਨੀਤੀ, ਲੈਪਸ ਦੀ ਨੀਤੀ ਅਧੀਨ ਮਿਲਾਏ ਗਏ ਰਾਜ ਕਿਹੜੇ ਸੀ? ਸਤਾਰਾਂ ਜੈਪੁਰ, ਜਿਹੜੇ ਜਿਹੜੇ ਰਾਜ ਮਿਲਾਏ ਗਏ ਨੇ।
ਸੰਬਲਪੁਰ, ਬਘਾਟ, ਉਦੈਪੁਰ, ਝਾਂਸੀ ਨੇ ਅੰਗਰੇਜ਼ੀ ਰਿਆਸਤਾਂ ਵਿੱਚ ਮਿਲਾ ਲਿਆ ਗਿਆ ਸੀ। ਇਹ ਜਿਹੜੇ ਰਾਜ ਨੇ ਪਹਿਲਾ ਰਾਜ ਸੀ। ਅੱਗੇ ਹੈ ਤੁਹਾਡੇ ਕੋਲ, ਇਹ ਸਾਰੇ ਰਾਜਾਂ ਨੂੰ ਸ਼ਾਮਲ ਕੀਤਾ ਗਿਆ ਸੀ। ਅਵਧ ਦਾ ਸ਼ਾਮਲ ਹੋਣਾ, ਅਵਧ ਨੂੰ ਕਦੋਂ ਸ਼ਾਮਲ ਕੀਤਾ ਗਿਆ? ਤਾਂ ਲਾਰਡ ਡਲਹੌਜੀ ਨੇ ਅਠਾਰਾਂ ਸੌ ਛਪੰਜਾ ਈਸਵੀ ਵਿੱਚ ਅਵਧ ਤੇ ਕੁਸ਼ਾਸਨ ਦਾ ਦੋਸ਼ ਲਗਾ ਕੇ ਉਸ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਮਿਲਾ ਲਿਆ ਸੀ। ਭੈੜੇ ਪ੍ਰਬੰਧ ਦਾ ਮਤਲਬ ਕੁਸ਼ਾਸਨ ਦਾ ਦੋਸ਼ ਲਗਾਇਆ ਗਿਆ। ਫਿਰ ਇਹ ਨਾਨਾ ਸਾਹਿਬ ਦੀ ਪੈਨਸ਼ਨ, ਨਾਨਾ ਸਾਹਿਬ ਦੀ ਪੈਨਸ਼ਨ ਲਾਰਡ ਡਲਹੌਜੀ ਨੇ ਬੰਦ ਕਰਵਾਈ ਸੀ। ਕਿਹਨੇ ਬੰਦ ਕਰਵਾਈ ਸੀ? ਲਾਰਡ ਡਲਹੌਜੀ ਨੇ। ਅੱਗੇ ਹੈ ਲਾਸਟ ਤੇ ਤੁਹਾਡੇ ਕੋਲ ਬਕਸਰ ਦੀ ਲੜਾਈ ਕਦੋਂ ਹੋਈ, ਦੋਹਰੀ ਸ਼ਾਸਨ ਪ੍ਰਣਾਲੀ ਦਾ ਅੰਤ ਕਦੋਂ ਹੋਇਆ ਤੇ ਲਾਰਡ ਡਲਹੌਜੀ ਦੀ ਨੀਤੀਆਂ ਕਿਹੜੀਆਂ-ਕਿਹੜੀਆਂ ਸੀ, ਉਹ ਸਾਰੀਆਂ ਤੁਹਾਡੇ ਸਾਹਮਣੇ ਨੇ।